ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਇਹ ਸੂਟ ਲੈ ਕੇ ਆਏ ਆ, ਇੰਨੇ ਸੋਹਣੇ ਸੂਟ ਆ ਜਾਣੀ ਕਿ ਤੁਹਾਨੂੰ ਦੇਖ ਕੇ ਵੀ ਤੁਹਾਡੀ ਰੂਹ ਖੁਸ਼ ਹੋਊਗੀ ਤੇ ਤੁਹਾਡੇ ਜੇ ਹੱਥਾਂ 'ਚ ਪਹੁੰਚਣਗੇ ਜਿਹੜੀ ਜਿਹੜੀ ਭੈਣ ਦੇ, ਤਾਂ ਉਹਨਾਂ ਦੀ ਵੀ ਰੂਹ ਖੁਸ਼ ਹੋ ਜਾਊਗੀ। ਇੰਨੇ ਸੋਹਣੇ ਹੈਂਡ ਵਰਕ ਦੇ ਪਾਰਟੀ ਵੀਅਰ ਕਲੈਕਸ਼ਨ ਲੈ ਕੇ ਆਈ ਹਾਂ, ਬਹੁਤ ਹੀ ਸੁਪਰ ਕਲੈਕਸ਼ਨ ਰਹੂਗੀ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ। ਮਾਰਕੀਟ ਵਿੱਚ ਲੈਣ ਜਾਓਗੇ, ਬਹੁਤ ਸੋਹਣੇ ਸੋਹਣੇ ਜਿਹੜੇ ਨਿਊ ਬੇਸ ਚੱਲੇ ਆ ਉਹਨਾਂ ਉੱਤੇ ਸਾਰੇ ਇਹ ਰੈਡੀ ਹੋ ਕੇ ਆਏ ਨੇ। ਮਾਰਕੀਟ ਦੇ ਵਿੱਚ ਪ੍ਰਾਈਸ ਨਾਰਮਲ ਤੋਂ ਨਾਰਮਲ ਵੀ ਲਓਗੇ ਬਿਆਲੀ, ਪੰਤਾਲੀ, ਨਹੀਂ ਤਾਂ ਪੰਜ ਹਜ਼ਾਰ ਪਲੱਸ ਵੀ ਇਹ ਸੂਟ ਤੁਹਾਨੂੰ ਮਿਲਣਗੇ। ਬਟ ਆਪਾਂ ਬਹੁਤ ਹੀ ਘੱਟ ਤੋਂ ਘੱਟ ਰੇਂਜ ਦੇ ਵਿੱਚ, ਇੱਕੋ ਹੀ ਰੇਟ ਦੇ ਵਿੱਚ ਸਾਰੇ ਸੂਟ ਲੈ ਕੇ ਆਏ ਆ, ਟੋਟਲੀ ਹੈਂਡ ਵਰਕ ਦੇ। ਬਿਲਕੁਲ ਵੀ ਕੋਈ ਹੋਰ ਵਰਕ ਨਹੀਂ ਹੋਊਗਾ ਇਹਨਾਂ ਦੇ ਉੱਪਰ, ਨਾ ਕੋਈ ਆਰੀ ਨਾ ਕੋਈ ਥ੍ਰੈਡ, ਟੋਟਲੀ ਹੈਂਡ ਵਰਕ ਤੇ ਪਫ ਦਾ ਕੰਮ ਮਿਲੂਗਾ, ਦਬਕੇ ਦਾ ਕੰਮ ਮਿਲੂਗਾ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਚੈੱਕ ਕਰ ਲਓ, ਬਹੁਤ ਹੀ ਪਿਆਰਾ, ਬਹੁਤ ਸੋਹਣਾ, ਸਾਰਾ ਟਿਸ਼ੂ ਸ਼ਿਮਰ ਦੇ ਉੱਪਰ ਰਹੂਗਾ, ਨਿਊ ਬੇਸ ਆ ਤੇ ਕੰਮ ਦੇਖੋ ਕਿੰਨਾ ਸੋਹਣਾ ਹੋਇਆ, ਲਿਸ਼ ਲਿਸ਼ ਕਰਦਾ ਸੂਟ ਆ, ਬਹੁਤ ਹੀ ਪਿਆਰਾ। ਪਫ ਦਾ ਕੰਮ ਮਿਲੂਗਾ, ਬਹੁਤ ਹੀ ਸੋਹਣਾ, ਟੋਟਲੀ ਹੈਂਡ ਵਰਕ ਦਾ ਕੰਮ ਮਿਲੂਗਾ, ਬਹੁਤ ਪਿਆਰਾ, ਸਾਰਾ ਫਰੰਟ ਹੈਵੀ ਮਿਲੂਗਾ, ਬਹੁਤ ਸੋਹਣੀ ਲੁੱਕ ਦੇ ਵਿੱਚ ਆ, ਲਵੈਂਡਰ ਪਰਪਲ ਸ਼ੇਡ ਆ, ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਇਸ ਤਰ੍ਹਾਂ ਦੇ ਫਰੰਟ ਪੂਰੀ ਲੁੱਕ ਪੂਰੀ ਹੈਵੀ ਦਊਗਾ ਸੂਟ। ਇੰਨਾ ਸੋਹਣਾ ਸੂਟ ਆ, ਇੱਕ ਇੱਕ ਜਾਣੀ ਕਿ ਕੰਮ ਜਿਹੜਾ ਸਾਰਾ ਟੋਟਲੀ ਥ੍ਰੈਡ ਦੇ ਨਾਲ ਪਰੋਇਆ ਪਿਆ ਵਾ, ਬਹੁਤ ਸੋਹਣਾ ਟੋਟਲੀ ਹੈਂਡ ਦੇ ਨਾਲ ਪੀਸ ਰੈਡੀ ਹੋਏ ਨੇ, ਬਹੁਤ ਸੋਹਣੇ ਕੰਮ ਹੋਏ ਹੋਏ ਨੇ। ਵਿਆਹ ਸ਼ਾਦੀਆਂ ਦੇ ਪਾਉਣ ਲਈ ਬਿਲਕੁਲ ਹੀ ਡਿਫਰੈਂਟ ਤੇ ਬਿਲਕੁਲ ਨਿਊ ਡਿਜ਼ਾਈਨ ਅੱਜ ਦੀ ਵੀਡੀਓ ਦੇ ਰਹਿਣਗੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਨਾਲ ਇਹਦੇ ਮਿਲੂਗੀ ਪਿਓਰ ਸਿਲਕ ਦੀ ਬਾਟਮ, ਪਿਓਰ ਸਿਲਕ ਦੀ ਮਿਲੂਗੀ ਬਾਟਮ, ਬਹੁਤ ਸੋਹਣਾ ਨਾਲ ਬਾਟਮ ਦਾ ਸਟੱਫ ਆ ਤੇ ਨਾਲ ਇਹਦੇ ਸੇਮ ਟਿਸ਼ੂ ਸ਼ਿਮਰ ਦਾ ਹੀ ਮਿਲੂਗਾ ਜੀ ਦੁਪੱਟਾ। ਆ ਲਓ ਜੀ, ਟਿਸ਼ੂ ਸ਼ਿਮਰ ਦਾ ਨਾਲ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਵੀ ਕੋਈ ਲੈਸ ਨਹੀਂ, ਕੁਛ ਨਹੀਂ, totally hand work, totally hand work ਮਿਲੂਗਾ, ਬਹੁਤ ਪਿਆਰਾ। ਫੋਰ ਸਾਈਡ ਸਾਰੇ ਕਿਤੇ ਹੈਂਡ ਵਰਕ ਆ, ਕੋਨਿਆਂ ਦੇ ਉੱਪਰ ਇਸ ਤਰ੍ਹਾਂ ਹੈਂਡ ਵਰਕ ਦੇ ਨਾਲ ਫਲਾਵਰਸ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਆਈ ਆ, ਬਹੁਤ ਸੋਹਣਾ ਨਾਲ ਦੁਪੱਟਾ। ਬਾਕੀ ਰਹੀ ਸਿਰ ਤੇ ਲੈਣ ਦੀ ਗੱਲ, ਸਿਰ ਤੇ ਵੀ ਲਿਆ ਜਾਊਗਾ, ਔਰਗੈਂਜ਼ਾ ਵਾਂਗੂ ਖੜਮਾ ਬੇਸ ਨਹੀਂ ਹੈਗਾ। ਔਰਗੈਂਜ਼ਾ ਦਾ ਦੁਪੱਟਾ ਥੋੜਾ ਜਿਹਾ ਜੇ ਆਪਾਂ ਮਤਲਬ ਕਿ ਬੁੱਕਲ ਨਾ ਮਾਰਨੀ ਹੋਵੇ ਫਿਰ ਤਾਂ ਲਿਆ ਜਾਂਦਾ ਨਾ, ਜਾਣੀ ਕਿ ਉਹਦੀ ਬੁੱਕਲ ਨਹੀਂ ਵੱਜਦੀ, ਪਰ ਇਹ ਬਿਲਕੁਲ ਸੌਫਟ ਸਟੱਫ ਆ, ਸੌਫਟ ਆ ਬਿਲਕੁਲ ਤੇ ਬਹੁਤ ਸੋਹਣੇ ਯਾਨੀ ਕਿ ਕਲੈਕਸ਼ਨ ਆ, ਬਹੁਤ ਪਿਆਰਾ ਵਾ ਤੇ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ ਨਾਲ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ ਜੀ, ਸਾਰੇ ਨਿਊ ਡਿਜ਼ਾਈਨ ਆਏ ਨੇ। ਇਸ ਤਰ੍ਹਾਂ ਸਾਰਾ ਟੋਟਲੀ ਹੈਂਡ ਵਰਕ ਦੇਖ ਲਓ, ਬਹੁਤ ਪਿਆਰਾ, ਬਹੁਤ ਸੋਹਣਾ ਇਹ ਵੀ ਹੋਇਆ। ਸਾਰਾ ਘੇਰੇ ਦੇ ਉੱਪਰ ਸਾਰਾ ਮਿਰਰ ਦਾ ਕੰਮ ਆ। ਇੱਕ ਮਿਰਰ ਦੇ ਅੱਗੇ ਆਏ ਸੀ, ਉਹ ਬਹੁਤ ਹੈਵੀ ਸੀ ਕਰੇਪ ਦੇ ਉੱਪਰ, ਬਟ ਇਹ ਬਿਲਕੁਲ ਲਾਈਟ weight ਆ। ਮਿਰਰ ਇਹ ਵੀ ਓਰੀਜਨਲ ਲੱਗਿਆ, ਬਟ ਇਹ ਤੇ ਲਿਮਟਿਡ ਜਿਹਾ ਲੱਗਿਆ ਹੋਇਆ ਵਾ। ਉਹ ਤਾਂ ਬਹੁਤ ਜ਼ਿਆਦਾ ਭਾਰੇ ਸੀ, ਭੈਣਾਂ ਕਹਿੰਦੀਆਂ ਸੀਗੀਆਂ ਕਿ ਉਹ ਹੈਵੀ ਕਰਕੇ ਅਸੀਂ ਲੈ ਨਹੀਂ ਸਕਦੀਆਂ, ਬਟ ਇਹ ਬਿਲਕੁਲ ਹੀ ਇੱਕ ਤਾਂ ਸੌਫਟ ਬੇਸ ਲੱਗਿਆ ਹੋਇਆ ਤੇ ਸ਼ਿਮਰ ਦੇ ਉੱਪਰ ਆ, ਵਿਸਕੋਸ ਵਾਲੀ ਸ਼ਿਮਰ ਲੱਗੀ ਹੋਈ ਆ ਤੇ ਬਹੁਤ ਸੋਹਣਾ ਵਾ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਲੈਸਿਸ ਦਾ ਕੰਮ ਹੋਇਆ, ਸੇਮ ਲੁੱਕ ਉਦਾਂ ਹੀ ਦਿੱਤੀ ਹੋਈ ਆ। ਇਹਦੇ ਵਿੱਚ ਉਹਦੀਆਂ ਆਹ ਸਾਰੀਆਂ ਲਾਈਨਾਂ ਵੀ ਸਾਰੇ ਤੇ ਮਿਰਰ ਸੀਗਾ, ਬਟ ਇਹ ਤੇ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਬਟ ਮਿਰਰ ਨਹੀਂ, ਕਿਉਂਕਿ ਇਹਨੂੰ ਥੋੜਾ ਜਿਹਾ ਲਾਈਟ ਰੱਖਿਆ। ਉਹ ਬਹੁਤ ਹੈਵੀ ਸੀ, ਉਹ ਤਾਂ ਚੱਕ ਵੀ ਨਹੀਂ ਹੁੰਦੇ ਸੀ, ਸਟਿਚਿੰਗ ਹੋ ਕੇ ਤਾਂ ਹੋਰ ਵੀ ਹੈਵੀ ਹੋ ਜਾਣੇ ਸੀ ਸੂਟ। ਤੇ ਇਦਾਂ ਇਹਦੀ ਲੁੱਕ ਆ, ਦੇਖੋ ਬਹੁਤ ਸੋਹਣੀ ਆ। ਜਿੱਦਾਂ ਆਹ ਵਾਲੀਆਂ ਪੈਨਲ ਜਾਂਦੀਆਂ ਨੇ ਹੈਂਡ ਵਰਕ ਦੀਆਂ, ਸੇਮ ਪੈਨਲ ਇਹੀ ਜਾਣਗੀਆਂ ਬਾਹਾਂ ਦੇ ਉੱਪਰ, ਸੇਮ ਪੈਨਲ ਬਾਹਾਂ ਦੇ ਉੱਪਰ ਆ। ਵਿਸਕੋਸ ਸ਼ਿਮਰ ਦੇ ਉੱਪਰ ਸਾਰਾ ਸੂਟ ਰੈਡੀ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੇ ਪੀਸ ਨੇ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਲੈ ਲਓ। ਰਸਟ ਕਲਰ ਦੇ ਉੱਪਰ ਆ ਇਹ। ਹਾਂ ਲਓ, ਨਾਲ ਸੇਮ ਮਿਲੂਗਾ ਇਹਦੀ ਬਾਟਮ ਦੇ ਉੱਪਰ, ਸਿਲਕ ਦੀ ਬਾਟਮ ਲੱਗੀ ਹੋਈ ਆ। ਵਿਸਕੋਸ ਸਿਲਕ ਦਾ ਹੀ ਫੈਬਰਿਕ ਰਹੂਗਾ ਬਾਟਮ ਦਾ। ਸਿਲਕ ਦੀ ਬਾਟਮ ਦੇ ਉੱਪਰ ਵੀ ਸੇਮ ਪੈਨਲ ਜਾਂਦੀਆਂ ਨੇ ਇਸੇ ਤਰ੍ਹਾਂ, ਜਿਸ ਤਰ੍ਹਾਂ ਬਾਹਾਂ ਦੇ ਉੱਪਰ ਆ ਸੇਮ। ਬਹੁਤ ਸੋਹਣਾ ਸਰਦਾਰੀ ਜਿਹੀ ਲੁੱਕ ਦਾ, ਜ਼ਿਆਦਾ ਵੀ ਨਹੀਂ ਉਹ ਹੈਗਾ ਵੀ ਬਹੁਤ ਜ਼ਿਆਦਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਆ। ਰਸਟ ਕਲਰ ਦਾ ਸੂਟ ਆ, ਨਾਲ ਇਹਦਾ ਦੁਪੱਟਾ ਵੀ ਬਹੁਤ ਸੋਹਣਾ। ਆ ਲਓ ਜੀ, ਇਹ ਵਿਸਕੋਸ ਔਰਗੈਂਜ਼ਾ ਦੇ ਉੱਪਰ ਆ, ਵਿਸਕੋਸ ਔਰਗੈਂਜ਼ਾ ਦੇ ਉੱਪਰ ਆ, ਦੇਖ ਸਕਦੇ ਹੋ। ਦੁਪੱਟਾ ਪੂਰਾ ਫੁੱਲ ਹੈਵੀ ਆ। ਫੋਰ ਸਾਈਡ ਉਸੇ ਤਰ੍ਹਾਂ ਜਿਵੇਂ ਪੱਲੇ ਤੇ ਲੈਸ ਲੱਗੀ ਆ, ਲੈਸ ਲੱਗ ਕੇ ਸਾਰਾ ਟੋਟਲੀ, ਕੋਈ ਵੀ ਆਈ ਨਹੀਂ ਵੀ ਚੌੜੀ ਲੈਸਾਂ ਲੱਗੀਆਂ, ਸਾਰਾ ਹੈਂਡ ਵਰਕ ਹੋਇਆ, ਸਾਰਾ ਹੈਂਡ ਵਰਕ ਦਾ, ਓਰੀਜਨਲ ਮਿਰਰ ਦਾ ਸਾਰਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਚਾਹੀਦਾ ਹੋ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀ ਰੇਂਜ ਵੀ ਬਹੁਤ ਸੋਹਣੀ ਆ ਤੇ ਰੇਂਜ ਦੇ ਅਕੋਰਡਿੰਗ ਸੂਟ ਬਹੁਤ ਸੋਹਣੇ ਆ, ਸੁਪਰ ਕਲੈਕਸ਼ਨ ਆ ਸੂਟਾਂ ਦੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਇਹਦਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ।
ਆ ਲਓ, ਲਾਈਟ ਲਵੈਂਡਰ ਦੇ ਨਾਲ ਡਾਰਕ ਪਰਪਲ ਦਾ ਕੰਬੀਨੇਸ਼ਨ ਆ, ਕੰਟਰਾਸਟ ਆ। ਦੇਖੋ, ਇਹਦਾ ਵੀ ਪੂਰਾ ਜਾਲ ਵਰਕ ਮਿਲੂਗਾ, ਸਾਰਾ ਪੂਰਾ ਫੁੱਲ ਹੈਵੀ ਮਿਲੂਗਾ ਪੀਸ। ਬਹੁਤ ਸੋਹਣਾ ਸਾਰਾ ਕੰਮ ਹੋਇਆ, ਚੈੱਕ ਕਰ ਸਕਦੇ ਹੋ। ਤੇ ਸਾਰਾ ਪੱਲੇ ਦੇ ਉੱਪਰ ਕੰਮ ਚੈੱਕ ਕਰੋ, ਬਹੁਤ ਸੋਹਣਾ ਵਰਕ ਸਾਰਾ ਪੱਲੇ ਦੇ ਉੱਪਰ ਹੋਇਆ ਹੋਇਆ, ਟੋਟਲੀ ਹੈਂਡ ਵਰਕ ਹੋਇਆ। ਟੋਟਲੀ ਸਾਰੇ ਸੂਟ ਦੇ ਉੱਪਰ ਹੈਂਡ ਵਰਕ ਮਿਲੂਗਾ, ਇੱਕ ਵੀ ਕੋਈ ਥ੍ਰੈਡ ਦਾ ਕੁਛ ਨਹੀਂ। ਸਾਰਾ ਜ਼ਿਆਦਾ ਪਫ ਦਾ ਕੰਮ ਹੋਊਗਾ ਜਾਂ ਫਿਰ ਟੋਟਲੀ ਹੈਂਡ ਵਰਕ ਹੋਊਗਾ। ਪੰਤਾਲੀ ਸੌ ਪਲੱਸ ਹੀ ਰੇਂਜਾਂ ਮਿਲਣੀਆਂ ਇਹਨਾਂ ਸੂਟਾਂ ਦੀਆਂ ਮਾਰਕੀਟ ਚੋਂ, ਜਿੱਥੋਂ ਮਰਜ਼ੀ ਜਾ ਕੇ ਟਰਾਈ ਕਰ ਲਓ। ਵਿਸਕੋਸ ਦੀ ਕੁਆਲਿਟੀ ਆ ਤੇ ਜੇ ਜੋ ਚੀਜ਼ ਅਸੀਂ ਕਹਿ ਰਹੇ ਹਾਂ, ਜੇ ਉਹ ਨਾ ਹੋਈ ਤਾਂ ਸੂਟ ਸਾਡੇ ਹੋਣਗੇ। ਇੱਕ ਇੱਕ ਚੀਜ਼ ਯਾਨੀ ਕਿ ਪਰੋਈ ਪਈ ਆ ਸੂਟਾਂ ਦੇ ਉੱਪਰ। ਪਚਵੰਜਾ ਸੌ, ਪੈਂਹਠ ਸੌ ਰੇਟ ਵੀ ਇਹ ਸੂਟ ਜਦੋਂ ਸ਼ੋਰੂਮਾਂ 'ਚ ਖੋਲਦੇ ਆ, ਕੋਈ ਮੰਗਦਾ ਤਾਂ ਆਪਾਂ ਆਰਾਮ ਦੇ ਨਾਲ ਪੇ ਕਰਦੇ ਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੇ ਪੀਸ ਨੇ। ਆ ਲਓ ਜੀ, ਨਾਲ ਇਹਦੇ ਦੇਖੋ ਸੇਮ ਬਾਟਮ ਮਿਲੂਗੀ ਇਸ ਤਰ੍ਹਾਂ, ਪਰਪਲ ਪਰਪਲ ਹੈਗੀ ਬਾਟਮ, ਨਾਲ ਇਹਦੇ ਸੇਮ ਕੰਬੀਨੇਸ਼ਨ ਬਣਿਆ ਹੋਇਆ ਸੂਟ ਦੇ ਨਾਲ। ਜਿਹੜਾ ਕੰਬੀਨੇਸ਼ਨ ਆ ਇਸ ਤਰ੍ਹਾਂ ਹੈਗਾ ਇਹਦਾ ਬਾਟਮ ਦਾ, ਬਹੁਤ ਸੋਹਣਾ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ। ਤੇ ਦੁਪੱਟੇ ਦੇ ਤਾਂ ਕਿਆ ਕਹਿਣੇ ਆ, ਦੁਪੱਟਾ ਬਹੁਤ ਸੋਹਣਾ ਸੁਪਰ ਦੁਪੱਟਾ। ਕੱਲਾ ਦੁਪੱਟਾ ਵੀ ਰੈਡੀ ਕਰਵਾਉਣ ਜਾਈਏ ਤਾਂ ਦਸ ਹਜ਼ਾਰ ਦੇ ਨੀਅਰ ਅਬਾਊਟ ਕੱਲਾ ਦੁਪੱਟੇ ਦਾ ਕੰਮ ਹੀ ਖਿੱਚ ਲੈਂਦਾ ਵਾ। ਆ ਲਓ, ਜੇ ਇਸ ਤਰ੍ਹਾਂ ਸੂਟ ਆਪਾਂ ਰੈਡੀ ਕਰਵਾਉਣਾ ਹੋਵੇ, ਆ ਲਓ ਜੀ, ਦੇਖੋ ਕੰਮ ਹੋਇਆ ਦੁਪੱਟੇ ਤੇ, ਬਹੁਤ ਸੋਹਣਾ ਕੰਮ ਹੋਇਆ, ਬਹੁਤ ਪਿਆਰਾ ਕੰਮ ਹੋਇਆ ਹੋਇਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ। ਸਾਰੇ ਦੁਪੱਟਾ ਦੇ ਫੋਰ ਸਾਈਡ ਇਸੇ ਤਰ੍ਹਾਂ ਤੁਹਾਨੂੰ ਸਾਰਾ ਜਾਲ ਦਾ ਕੰਮ ਮਿਲੂਗਾ ਸਾਰਾ। ਵਿਚਕਾਰ ਤੋਂ ਦੁਪੱਟਾ ਦੇ ਵਿੱਚ ਸਾਰੇ ਮੁਕੈਸ਼, ਓਰੀਜਨਲ ਮੁਕੈਸ਼ ਦਾ ਕੰਮ ਸਾਰਾ ਹੋਇਆ ਹੋਇਆ, ਬਹੁਤ ਸੋਹਣਾ। ਤੇ ਨਾਲ ਫੋਰ ਸਾਈਡ ਇਸੇ ਤਰ੍ਹਾਂ ਸਾਰਾ ਜਾਲ ਦਾ ਕੰਮ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਸੁਪਰ ਹਿੱਟ ਦੁਪੱਟਾ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਲਓ ਜੀ, ਨੈਕਸਟ ਪੀਸ ਦੇਖ ਲਓ, ਇਹ ਵੀ ਇੰਨਾ ਸੋਹਣਾ। ਇੱਕ ਇੱਕ ਪੀਸ ਖੋਲੂੰਗੀ ਨਾ, ਰੂਹ ਖੁਸ਼ ਹੋਊਗੀ ਤੁਹਾਡਾ ਪੀਸ ਦੇਖ ਕੇ ਵੀ, ਕੰਮ ਦੇਖ ਕੇ ਵੀ। ਕੱਪੜਾ ਵੀ ਇੰਨਾ ਜ਼ਿਆਦਾ ਫਾਈਨ ਆ, ਜਿਹਨੂੰ ਤੁਸੀਂ ਹੱਥ 'ਚ ਜਦੋਂ ਤੁਹਾਡੇ ਆਉਣੇ ਆ ਤਾਂ ਤੁਸੀਂ ਉਦੋਂ ਇਹਨਾਂ ਨੂੰ ਫੀਲ ਕਰ ਸਕਦੇ ਹੋ ਕੱਪੜੇ ਨੂੰ। ਦੇਖੋ, ਸਾਰਾ ਗਲੇ ਦੇ ਉੱਪਰ ਕੰਮ ਮਿਲੂਗਾ, ਟੋਟਲੀ ਸਾਰਾ ਗਲੇ ਦੇ ਉੱਪਰ ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਮਿਲੂਗਾ, ਬਹੁਤ ਪਿਆਰਾ ਸਾਰਾ ਕੰਮ ਹੋਇਆ ਹੋਇਆ।
ਆ ਲਓ ਜੀ, ਸਾਰਾ ਪੱਲੇ ਦੇ ਉੱਪਰ ਕੰਮ ਹੋਇਆ ਹੋਇਆ, ਚੈੱਕ ਕਰ ਲਓ। ਪੱਲਾ ਮੋਰ ਪੰਖੀਆ ਫਰੋਜ਼ੀ ਸ਼ੇਡ ਆ, ਇਹ ਹੈਗਾ ਇਹਦਾ ਪੱਲਾ, ਘੇਰ ਦਾ ਕੰਮ ਐਂਡ ਨਾਲ ਹੈਗਾ ਜੀ ਸਿਲਕ ਦੀ ਬਾਟਮ। ਬਾਹਾਂ, ਸਾਰੇ ਸੂਟਾਂ ਦੀਆਂ ਬਾਹਾਂ ਦੇ ਉੱਪਰ ਇਸੇ ਤਰ੍ਹਾਂ ਕੰਮ ਆਊਗਾ। ਇਹ ਨਹੀਂ ਹੈਗਾ ਵੀ ਜੇ ਮੈਂ ਕਿਸੇ ਦੀਆਂ ਦਿਖਾਉਣੀਆਂ ਭੁੱਲ ਜਾਣਾ, ਤੁਸੀਂ ਕਹੋ ਸ਼ਾਇਦ ਇਹ ਤੇ ਕੰਮ ਨਹੀਂ। ਨਾਲ ਸੇਮ ਕੰਮ ਬਾਹਾਂ ਦੇ ਉੱਪਰ ਆਊਗਾ। ਇਹਦੇ ਵੀ ਸੇਮ ਇਸ ਤਰ੍ਹਾਂ ਪੈਨਲਸ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਟ੍ਰੈਂਡਿੰਗ ਦੇ ਵਿੱਚ ਇਹ ਡਿਜ਼ਾਈਨ ਚੱਲ ਰਹੇ ਨੇ ਤੇ ਬਿਲਕੁਲ ਸੋਬਰ ਜੀਆਂ ਬਾਹਾਂ ਹੋ ਜਾਂਦੀਆਂ, ਮਤਲਬ ਕਿ ਜ਼ਿਆਦਾ, ਕਿਉਂਕਿ ਫਰੰਟ ਪੂਰਾ ਫੁੱਲ ਹੈਵੀ ਆ, ਫਰੰਟ ਪੂਰਾ ਫੁੱਲ ਹੈਵੀ ਆ। ਜਿੱਦਾਂ ਇਹਦੀਆਂ ਪੈਨਲਸ ਜਾਂਦੀਆਂ ਨੇ, ਸੇਮ ਪੈਨਲਸ ਬਾਹਾਂ ਦੇ ਉੱਪਰ ਮਿਲਣਗੀਆਂ, ਸੇਮ ਹੀ ਮਿਲਣਗੀਆਂ ਤੁਹਾਨੂੰ ਬਾਟਮ ਦੇ ਉੱਪਰ। ਹਾਂ ਦੇਖੋ, ਸੇਮ ਮਿਲਣਗੀਆਂ ਬਾਟਮ ਦੇ ਉੱਪਰ ਤੇ ਨਾਲ ਇਹਦਾ ਦੁਪੱਟਾ ਵੀ ਮਿਲੂਗਾ। ਦੇਖੋ ਪੈਚ, ਅਲੱਗ-ਅਲੱਗ ਕਲਰ ਦੇ ਪੈਚ ਰੈਡੀ ਹੋ ਕੇ ਦੁਪੱਟਾ ਰੈਡੀ ਹੋਇਆ ਹੋਇਆ ਤੇ ਟੋਟਲੀ ਜਿੱਥੇ ਵੀ ਪੈਚ ਨਾਲ ਅਟੈਚ ਹੁੰਦਾ, ਟੋਟਲੀ ਸਾਰਾ ਹੈਂਡ ਵਰਕ ਦੇ ਨਾਲ ਅਟੈਚ ਕੀਤਾ ਹੋਇਆ। ਜਿੱਥੇ ਵੀ ਨਾਲ ਜੁੜਦਾ ਦੂਸਰੇ ਰੰਗ ਦਾ ਪੈਚ, ਤਾਂ ਉੱਥੇ totally hand work, four side cut work, cut work ਦੇ ਨਾਲ ਵੀ ਟੋਟਲੀ ਹੈਂਡ ਵਰਕ। ਦੇਖੋ ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਆ, ਸਾਰੀਆਂ ਇਸੇ ਤਰ੍ਹਾਂ ਪੈਨਲਸ ਬਣੀਆਂ, ਸਾਰਾ ਹੈਂਡ ਵਰਕ ਆ। ਦੁਪੱਟਾ ਦੇਖ ਸਕਦੇ ਹੋ ਕਿੰਨਾ ਸੋਹਣਾ, ਬਹੁਤ ਪਿਆਰਾ ਦੁਪੱਟਾ। ਆ ਲਓ, ਬਹੁਤ ਸੋਹਣਾ ਦੁਪੱਟਾ ਨਾਲ। ਜਿੰਨੇ ਕਲਰ ਦੁਪੱਟੇ ਦੇ ਵਿੱਚ ਆ, ਸਾਰੇ ਦੁਪੱਟੇ ਇਹਦੇ ਵਰਕ ਦੇ ਵਿੱਚ ਪਾਏ ਗਏ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਕਲਰ ਕੰਬੀਨੇਸ਼ਨ ਵੀ ਇੰਨੇ ਸੋਹਣੇ ਸੋਹਣੇ ਆਏ ਨੇ। ਲਓ ਜੀ, ਔਰੇਂਜ ਸ਼ੇਡ ਆ। ਲਓ ਜੀ, ਔਰੇਂਜ ਸ਼ੇਡ ਦੇਖ ਲਓ ਕਿੰਨਾ ਪਿਆਰਾ, ਕਿੰਨਾ ਸੋਹਣਾ ਸ਼ੇਡ ਆ ਇਹ ਵੀ। ਟੋਟਲੀ ਹੈਂਡ ਵਰਕ ਦਾ ਪੀਸ ਮਿਲੂਗਾ ਇਹ ਵੀ, ਸਾਰਾ ਹੈਂਡ ਵਰਕ ਦੇ ਨਾਲ ਸਾਰਾ ਕੰਮ ਮਿਲੂਗਾ। ਫਿਰ ਇਸ ਤਰ੍ਹਾਂ ਪੈਨਲਸ ਜਾਂਦੀਆਂ ਟੋਟਲੀ ਹੈਂਡ ਵਰਕ ਦੇ ਨਾਲ। ਇਦਾਂ ਇਹਨਾਂ ਇਹਦੀਆਂ ਬਾਹਾਂ ਦੇ ਉੱਪਰ ਵੀ, ਇਹਦੀਆਂ ਜਿਹੜੀਆਂ ਬਾਹਾਂ ਨੇ, ਜਿਵੇਂ ਫਰੰਟ ਗਲੇ ਦੇ ਉੱਪਰ ਵਰਕ ਆਊਗਾ, ਸਿੰਪਲ ਪੈਨਲਸ ਨੇ, ਤਾਂ ਬਾਹਾਂ ਪੂਰੀਆਂ ਫੁੱਲ ਹੈਵੀ ਕੱਢੀਆਂ ਹੋਈਆਂ ਨੇ, ਪੂਰੀਆਂ ਫੁੱਲ ਹੈਵੀ ਮਿਲਣਗੀਆਂ। ਇਸ ਤਰ੍ਹਾਂ ਇਹ ਵੀ ਬਹੁਤ ਸੋਹਣਾ ਗਰਲਿਸ਼ ਜਿਹਾ ਪੀਸ ਆ, ਬਹੁਤ ਸੋਹਣਾ ਸਾਰਾ ਦਬਕੇ ਦਾ ਕੰਮ ਹੋਇਆ, ਸਾਰਾ ਟੋਟਲੀ ਹੈਂਡ ਵਰਕ ਹੋਇਆ, ਬਹੁਤ ਸੋਹਣਾ ਕੰਮ ਹੋਇਆ ਸਾਰਾ ਸੂਟ ਦੇ ਉੱਪਰ। ਨਾਲ ਜਿਹੜੀ ਇਹਦੀ ਬਾਟਮ ਆਊਗੀ, ਉਹ ਆਊਗੀ ਪਲੇਨ। ਹਾਂ ਲਓ ਜੀ, ਤੇ ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਪਿਓਰ ਚਨੂਨ ਦਾ ਆਊਗਾ, ਪਿਓਰ ਚਨੂਨ ਦਾ, ਫੋਰ ਸਾਈਡ ਗੋਟਾ ਪੱਤੀ ਦਾ ਕੰਮ ਹੋਇਆ ਮਿਲੂਗਾ ਦੁਪੱਟੇ ਦੇ ਉੱਪਰ। ਜਿਹੜਾ ਪੰਦਰਾਂ ਸੌ ਵਾਲਾ ਦੁਪੱਟਾ ਹੁੰਦਾ, ਬਿਲਕੁਲ ਉਹ ਵਾਲਾ, ਬਿਲਕੁਲ ਲਾਈਟ ਜਿਹਾ ਰਿੰਕਲ ਵਾਲਾ, ਉਹੀ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣਾ। ਫੋਰ ਸਾਈਡ ਇਸ ਤਰ੍ਹਾਂ ਗੋਟਾ ਪੱਤੀ ਤੇ ਲੈਸਿਸ ਦੇ ਨਾਲ ਸਾਰਾ ਦੁਪੱਟਾ ਰੈਡੀ ਕੀਤਾ ਹੋਇਆ, ਪੂਰਾ ਖੁੱਲਾ ਡੁੱਲਾ, ਲੰਬਾਈ ਚੌੜਾਈ ਬਹੁਤ ਜ਼ਿਆਦਾ ਦੁਪੱਟੇ ਦੀ। ਬਹੁਤ ਵਧੀਆ ਸੂਟ ਹੈ ਇਹ ਵੀ, ਬਹੁਤ ਸੋਹਣਾ।
ਸੋ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਂਦੇ ਆ, ਸਕਰੀਨਸ਼ਾਟ ਲੈ ਲਓ। ਇਹ ਮੌਕੇ ਬਾਰ-ਬਾਰ ਨਹੀਂ ਆਉਂਦੇ ਜੀ, ਇਹ ਰੇਂਜਾਂ ਬਾਰ-ਬਾਰ ਨਹੀਂ ਆਉਂਦੀਆਂ। ਸੋ ਜਿਹੜੀਆਂ ਵੀ ਭੈਣਾਂ ਦੇ ਅੱਗੇ ਜਨਵਰੀ ਫਰਵਰੀ ਦੇ ਵਿੱਚ ਵਿਆਹ ਨੇ, ਤੁਸੀਂ ਪਾਰਟੀ ਵੀਅਰ ਕੁਝ ਵੀ ਇਦਾਂ ਦਾ ਦੇਖਣ ਦੇਖ ਰਹੇ ਹੋ ਜਾਂ ਟਰਾਈ ਕਰ ਰਹੇ ਹੋ, ਤਾਂ ਇਹ ਬਹੁਤ ਸੋਹਣੀ ਕਲੈਕਸ਼ਨ ਆ। ਸ਼ਾਪ ਤੇ ਆ ਕੇ ਲੈਣਾ ਚਾਹੁੰਦੇ ਹੋ ਤਾਂ ਵੀ ਕਾਲ ਕਰਕੇ ਆ ਕੇ ਲੈ ਸਕਦੇ ਹੋ, ਪਰ ਕਾਲ ਕਰਕੇ ਜ਼ਰੂਰ ਆਇਓ, ਤਾਂ ਕਿ ਕੋਈ ਵਾਰੀ ਤੁਸੀਂ ਇੱਕ ਇੱਕੋ ਹੀ ਚੀਜ਼ ਨੂੰ ਸੋਚ ਕੇ ਆਉਂਦੇ ਹੁੰਦੇ ਹੋ ਵੀ ਆਹ ਚੀਜ਼ ਦਿਖਾਈ ਆ ਦੀਦੀ ਨੇ, ਇਹੀ ਲੈਣ ਜਾਣਾ, ਤੇ ਤੁਹਾਡੇ ਆਉਂਦਿਆਂ ਨੂੰ ਸੋਲਡ ਆਊਟ ਹੋ ਜਾਵੇ, ਫਿਰ ਕੋਈ ਫਾਇਦਾ ਨਹੀਂ ਹੁੰਦਾ, ਗੇੜਾ ਵੱਜਦਾ ਤੁਹਾਡਾ। ਇਸ ਲਈ ਜਦੋਂ ਵੀ ਆਉਣਾ ਹੋਇਆ ਪਲੀਜ਼ ਕਾਲ ਕਰਕੇ ਜ਼ਰੂਰ ਆਇਆ ਕਰੋ, ਤੇ ਤੁਸੀਂ ਵਿਜ਼ਿਟ ਕਰਕੇ ਲੈਣਾ, ਵਿਜ਼ਿਟ ਕਰਕੇ ਲੈ ਸਕਦੇ ਹੋ, ਤੇ ਜੇ ਤੁਸੀਂ ਘਰ ਬੈਠਿਆਂ ਨੇ ਮੰਗਵਾਉਣੇ ਆ, ਘਰ ਬੈਠੇ ਮੰਗਵਾ ਸਕਦੇ ਹੋ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਪੀਸ ਆ, ਬਹੁਤ ਹੀ ਪਿਆਰਾ। ਲਓ ਜੀ, ਇਹ ਵੀ ਸਾਰਾ ਟਿਸ਼ੂ ਦੇ ਉੱਪਰ ਆ, ਟਿਸ਼ੂ ਸ਼ਿਮਰ ਆ, ਸਾਰਾ ਫੈਬਰਿਕ ਲੱਗਿਆ। ਇਸ ਤਰ੍ਹਾਂ ਇਹਦੇ ਪੈਨਲਸ ਆ, ਘੇਰਾ ਪੂਰਾ ਫੁੱਲ ਹੈਵੀ ਆ, ਪੂਰਾ ਫੁੱਲ ਹੈਵੀ ਤੁਹਾਨੂੰ ਘੇਰ ਮਿਲੂਗਾ। ਸਾਰਾ ਫਰੰਟ ਬਹੁਤ ਹੈਵੀ ਬਣਿਆ, ਬਹੁਤ ਸੋਹਣੇ ਲੁੱਕ ਦਾ ਪੀਸ ਆ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਇਹਦੇ ਹੈਗੀਆਂ ਬਾਹਾਂ ਦੇ ਉੱਪਰ ਕੰਮ ਮਿਲੂਗਾ, ਨਾਲ ਇਹਦੀ ਥੋੜੀ ਜਿਹੀ ਡਾਰਕ ਟੋਨ ਦੇ ਉੱਪਰ ਰੱਖੀ ਹੋਈ ਆ ਬਾਟਮ, ਕੰਟਰਾਸਟ ਬਹੁਤ ਸੋਹਣਾ, ਕਿਉਂਕਿ ਇਹ ਸ਼ਿਮਰ ਆ, ਸ਼ਿਮਰ 'ਚ ਸ਼ਾਈਨ ਹੁੰਦੀ ਆ ਜੀ। ਇਹ ਦੋ ਭੜਕਾਂ ਜਿਹੀਆਂ ਮਾਰਦਾ ਹੁੰਦਾ, ਉਹੀ ਜਿਹੜੀ ਇਹ ਚੋਂ ਡਾਰਕ ਭੜਕ ਆਉਂਦੀ ਆ, ਉਹਦੇ ਨਾਲ ਦੀ ਬਾਟਮ ਲੱਗੀ ਆ। ਸੇਮ ਬਾਹਾਂ ਵਾਲਾ ਕੰਮ ਹੀ ਬਾਟਮ ਦੇ ਉੱਪਰ ਹੋਇਆ ਹੋਇਆ, ਨਾਲ ਸੇਮ ਹੀ ਟਿਸ਼ੂ ਦਾ ਮਿਲੂਗਾ ਤੁਹਾਨੂੰ ਦੁਪੱਟਾ। ਆ ਲਓ ਜੀ, ਦੁਪੱਟੇ ਉਸੇ ਤਰ੍ਹਾਂ ਸਾਰੀਆਂ ਪੈਨਲਸ, ਫੋਰ ਸਾਈਡ ਸਾਰੇ ਹੈਂਡ ਵਰਕ, ਨਾਲ ਲੈਸ ਦੀ ਫਿਨਿਸ਼ਿੰਗ, ਬਹੁਤ ਸੋਹਣਾ ਕੰਮ, ਸਾਰਾ ਦੁਪੱਟਾ ਵੀ ਰੈਡੀ ਹੋਇਆ ਹੋਇਆ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ, ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਸਾਰੇ ਨਿਊ ਡਿਜ਼ਾਈਨ ਨੇ, ਬਹੁਤ ਹੀ ਹਜੇ ਰੇਅਰ ਮਾਰਕੀਟ 'ਚ ਤੁਹਾਨੂੰ ਮਿਲਣਗੇ ਦੇਖਣ ਨੂੰ, ਸਾਰੇ ਨਿਊ ਡਿਜ਼ਾਈਨ ਰੈਡੀ ਹੋ ਕੇ ਆਏ ਨੇ। ਆ ਲਓ ਜੀ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਪੀਸ ਆ, ਚੈੱਕ ਕਰ ਸਕਦੇ ਹੋ। ਟੋਟਲੀ ਸਾਰਾ ਹੈਂਡ ਵਰਕ, ਬਿਲਕੁਲ ਹੀ ਇਹ ਲੈਮਨ ਜਿਹਾ ਸ਼ੇਡ ਆ, ਇਹਦੀ ਭੜਕ ਜਿਹੜੀ ਆਉਂਦੀ ਉਹ ਲੈਮਨ ਸ਼ੇਡ ਜੇ ਦੀ, ਗੋਲਡਨ ਲੈਮਨ ਜਿਹਾ ਨਹੀਂ ਹੁੰਦਾ, ਉਦਾਂ ਦੀ ਸ਼ੇਡ ਦੀ ਭੜਕ ਆਉਂਦੀ ਆ। ਆ ਲਓ, ਸਾਰਾ ਗਲੇ ਤੋਂ ਲੈ ਕੇ ਟੋਟਲੀ ਸਾਰਾ ਹੈਂਡ ਦਾ, ਪਰਲਸ ਦਾ ਸਾਰਾ ਕੰਮ ਹੋਇਆ, ਬਹੁਤ ਸੋਹਣਾ। ਦੇਖੋ ਲਿਸ਼ ਲਿਸ਼ ਕਰ ਰਹੇ ਨੇ ਸੂਟ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਪਿਆਰੇ ਨੇ ਤੇ ਸਾਰੀ ਪਾਰਟੀ ਵੀਅਰ ਰੇਂਜ ਆ ਇਹ। ਆ ਲਓ ਜੀ, ਨਾਲ ਸੇਮ ਮਿਲੂਗਾ ਬਾਹਾਂ ਦੇ ਉੱਪਰ ਕੰਮ, ਬਹੁਤ ਸੋਹਣਾ ਸਾਰਾ ਕੰਮ ਬਾਹਾਂ ਦੇ ਉੱਪਰ ਹੋਇਆ ਹੋਇਆ। ਨਾਲ ਹੀ ਇਹਦੇ ਸੇਮ ਆਊਗਾ ਤੁਹਾਨੂੰ ਬਾਟਮ ਦੇ ਉੱਪਰ, ਜਿੱਦਾਂ ਦੀਆਂ ਬਾਹਾਂ ਦੇ ਉੱਪਰ ਕੰਮ ਹੋਇਆ ਸੇਮ ਕੰਮ ਹੀ ਸਾਰੇ ਸੂਟਾਂ ਦੀਆਂ ਬਾਟਮ ਦੇ ਉੱਪਰ ਹੋਇਆ ਹੋਇਆ।
ਆ ਲਓ ਜੀ, ਸਿਲਕ ਦੀਆਂ ਬਾਟਮਸ ਨੇ ਨਾਲ। ਇਹ ਸ਼ਿਮਰ ਦੇ ਉੱਪਰ ਆ, ਸਾਰੀ ਸ਼ਰਟ ਜਿਹੜੀ ਰੈਡੀ ਹੋਈ ਆ ਸ਼ਿਮਰ ਦੇ ਉੱਪਰ ਹੋਈ ਆ, ਨਾਲ ਬਾਟਮ ਆ। ਬਹੁਤ ਸੋਹਣੀ ਨਾਲ ਬਾਟਮ ਲੱਗੀ ਹੋਈ ਆ ਤੇ ਨਾਲ ਸ਼ਿਮਰ ਦਾ ਹੀ ਲੱਗਿਆ ਹੋਇਆ ਜੀ ਦੁਪੱਟਾ। ਆ ਲਓ ਜੀ, ਦੁਪੱਟਾ ਚੈੱਕ ਕਰ ਲਓ, ਬਹੁਤ ਸੋਹਣਾ ਸਾਰਾ ਦੁਪੱਟਾ ਪੂਰਾ ਫੁੱਲ ਹੈਵੀ ਮਿਲੂਗਾ, ਸਾਰਾ ਹੈਂਡ ਟੋਟਲੀ ਹੈਂਡ ਵਰਕ ਮਿਲੂਗਾ, ਸਾਰਾ ਹੈਂਡ ਵਰਕ ਦਾ ਕੰਮ, ਫੋਰ ਸਾਈਡ ਹੈਂਡ ਵਰਕ। ਪੱਲੇ ਇਹਦੇ ਬਿਲਕੁਲ ਜਿਵੇਂ ਬਾਹਾਂ ਤੇ ਮੂਹਰੀਆਂ ਤੇ ਕੰਮ, ਇਹਦੇ ਪੱਲਿਆਂ ਤੇ ਸਾਈਡਾਂ ਤੇ ਸੇਮ ਕੰਮ ਆਊਗਾ ਤੇ ਫੋਰ ਸਾਈਡ ਸਾਰੇ ਕੰਮ ਆਊਗਾ, ਸਾਰਾ ਹੈਂਡ ਵਰਕ ਨਾਲ ਲੈਸ ਦੀ ਫਿਨਿਸ਼ਿੰਗ ਵੀ ਸਭ ਕੁਝ ਤੁਹਾਨੂੰ ਰੈਡੀ ਮਿਲੂਗਾ। ਦੁਪੱਟੇ ਵੀ ਬਹੁਤ ਸੋਹਣੇ ਆ, ਪੂਰੇ ਵਧੀਆ, ਜਿਵੇਂ ਕਿ ਆਪਾਂ ਨੂੰ ਪਾਰਟੀ ਵੀਅਰ ਆਪਾਂ ਪਾਉਂਦੇ, ਆਪਾਂ ਨੂੰ ਹੁੰਦਾ ਦੁਪੱਟਾ ਪੂਰਾ ਗ੍ਰੇਸ ਵਾਲਾ ਹੋਵੇ, ਸੋਹਣਾ ਲੱਗੇ ਸੂਟ ਦੇ ਨਾਲ, ਉਦਾਂ ਦੇ ਦੁਪੱਟੇ ਸਾਰੇ ਰੈਡੀ ਹੋਏ ਹੋਏ ਨੇ ਇਹਨਾਂ ਦੇ। ਆ ਲਓ ਜੀ, ਇਹ ਵੀ ਪੀਸ ਬਹੁਤ ਸੋਹਣਾ, ਬਹੁਤ ਪਿਆਰਾ ਪੀਸ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਦਾ ਵਾ। ਸੋ ਇਹ ਵੀ ਜਿਹੜੀਆਂ ਭੈਣਾਂ ਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲੈ ਲਿਓ, ਆਰਡਰ ਕਰ ਦਿਓ, ਤਾਂ ਕਿ ਇਹ ਸਿੰਗਲ ਪੀਸ ਹੀ ਹੈ, ਇਹਦੇ ਵਿੱਚ ਕੋਈ ਅਦਰ ਕਲਰ ਡਿਜ਼ਾਈਨ ਨਹੀਂ ਹੈ। ਪ੍ਰਿੰਟਡ ਦੇ ਉੱਪਰ ਸਾਰਾ ਜਿੰਨਾ ਕੰਮ ਹੋਇਆ, ਪ੍ਰਿੰਟਡ ਸ਼ਰਟ ਆ, ਡਿਜੀਟਲ ਔਰਗੈਂਜ਼ਾ ਦੇ ਉੱਪਰ, ਵਿਸਕੋਸ ਔਰਗੈਂਜ਼ਾ ਦੇ ਉੱਪਰ ਸ਼ਰਟ ਆ, ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਟੋਟਲੀ ਹੈਂਡ ਵਰਕ ਮਿਲੂਗਾ, ਸਾਰੇ ਘੇਰੇ ਦੇ ਉੱਪਰ ਵੀ ਹੈਂਡ ਵਰਕ ਮਿਲੂਗਾ। ਨਾਲ ਮਿਲੂਗੀ ਪਿਓਰ ਸਿਲਕ ਦੀ ਬਾਟਮ, ਮਹਿਰੂਨ ਕਲਰ ਦੇ ਨਾਲ ਕੰਟਰਾਸਟ ਆ, ਤੇ ਨਾਲ ਸੇਮ ਮਿਲੂਗਾ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ, ਜਿਹੜਾ ਕਿ ਪੂਰਾ ਸਾਰਾ ਹੈਂਡ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ, ਸਾਰੀ ਹੈਂਡ ਵਰਕ ਨਾਲ, ਫੋਰ ਸਾਈਡ ਲੈਸ ਦੇ ਨਾਲ, ਬਹੁਤ ਸੋਹਣਾ ਸਾਰਾ ਦੁਪੱਟਾ। ਜਿੰਨੀਆਂ ਪੈਨਲਸ ਨੇ ਦੁਪੱਟੇ ਦੇ ਵਿੱਚ ਜਾ ਰਹੀਆਂ, ਟੋਟਲੀ ਹੈਂਡ ਹੈਂਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ ਜੀ, ਇਹ ਵੀ ਸਾਰਾ ਫਰੰਟ ਰਸਟ ਕਲਰ ਦੀ ਸ਼ਰਟ ਆ ਇਹ। ਇਸ ਤਰ੍ਹਾਂ ਸਾਰਾ ਫਰੰਟ ਪੂਰਾ ਫੁੱਲ ਹੈਵੀ ਮਿਲੂਗਾ, ਬਹੁਤ ਸੋਹਣਾ, ਬਹੁਤ ਪਿਆਰਾ, ਬਹੁਤ ਸੋਹਣੀਆਂ ਇਦਾਂ ਪੈਨਲਸ ਜਾਣਗੀਆਂ, ਗਲੇ ਤੇ ਸਾਰਾ ਵਰਕ ਮਿਲੂਗਾ, ਫਰੰਟ ਪੂਰਾ ਫੁੱਲ ਹੈਵੀ ਮਿਲੂਗਾ ਤੇ ਬਹੁਤ ਸੋਹਣਾ ਡਿਜ਼ਾਈਨ ਸਾਰਾ ਰੈਡੀ ਹੋਇਆ। ਸ਼ਰਟ ਪੂਰੀ ਫੁੱਲ ਹੈਵੀ ਆ, ਸਾਰਾ ਟੋਟਲੀ ਹੈਂਡ ਆ ਐਂਡ ਇਦਾਂ ਬਾਜੂ ਵੀ ਪੂਰੀਆਂ ਫੁੱਲ ਹੈਵੀ ਮਿਲਣਗੀਆਂ। ਬਹੁਤ ਸੋਹਣਾ ਬਾਹਾਂ ਦੇ ਉੱਪਰ ਵੀ ਕੰਮ ਮਿਲੂਗਾ, ਸਾਰਾ ਟੋਟਲੀ ਹੈਂਡ ਦਾ ਕੰਮ ਮਿਲੂਗਾ। ਮੈਂ ਬਾਰ-ਬਾਰ ਰਿਪੀਟ ਇਹੀ ਕਰ ਰਹੀ ਹਾਂ, ਕੋਈ ਵੀ ਥ੍ਰੈਡ ਦਾ ਕੰਮ ਨਹੀਂ ਇਹਦੇ ਵਿੱਚ, ਕੁਛ ਕੋਈ ਆਰੀ ਦਾ ਨਹੀਂ, ਸਾਰਾ ਟੋਟਲੀ ਹੈਂਡ ਦੇ ਉੱਪਰ ਸੂਟ ਰੈਡੀ ਹੋਏ ਹੋਏ ਨੇ। ਇਦਾਂ ਆਊਗਾ ਇਹਦਾ ਬਾਟਮ ਦੇ ਉੱਪਰ ਕੰਮ, ਇਹ ਹੈਗਾ ਇਹਦਾ ਬਾਟਮ, ਬਹੁਤ ਸੋਹਣੀ ਨਾਲ ਲਾਈਟ ਜਾਂ ਪੀਚ ਕਲਰ ਦੇ ਨਾਲ ਕੰਟਰਾਸਟ ਕੀਤਾ, ਉਦਾਂ ਹੀ ਇਹਦਾ ਦੁਪੱਟਾ ਰੈਡੀ ਹੋਇਆ। ਦੁਪੱਟੇ ਦੇ ਜਿਹੜੇ ਪੱਲੇ ਨੇ ਉਹ ਬਾਟਮ ਨਾਲ ਦੇ ਹੋਣਗੇ ਜੀ। ਆ ਲਓ, ਵਿਚਕਾਰ ਸਾਰਾ ਰਸਟ ਹੋਊਗਾ, ਸਾਈਡਾਂ ਤੇ ਪੱਲੇ ਪੈਚ ਲੱਗ ਕੇ ਸਾਰਾ ਟੋਟਲੀ ਹੈਂਡ ਵਰਕ ਦਾ ਕੰਮ ਸਾਰਾ ਤੁਹਾਨੂੰ ਮਿਲੂਗਾ ਦੁਪੱਟੇ ਦੇ ਉੱਪਰ। ਬਹੁਤ ਸੋਹਣੇ ਦੁਪੱਟੇ ਨੇ ਨਾਲ, ਬਹੁਤ ਗ੍ਰੇਸਫੁਲ ਜਿਹੇ ਸੂਟ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਲਓ। ਅੱਜ ਦੀ ਵੀਡੀਓ ਦਾ ਲਾਸਟ ਆ ਲਓ ਜੀ, ਵੀ ਨੈਕ ਦੇ ਨਾਲ ਜਿਹੜਾ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ, ਇਦਾਂ ਗਰਲਿਸ਼ ਜਿਹੀ ਲੁੱਕ ਆ, ਬਹੁਤ ਸੋਹਣੇ ਇਦਾਂ ਪੈਨਲਸ ਬਣੀਆਂ ਹੋਈਆਂ ਨੇ। ਪੂਰਾ ਸਾਰਾ ਹੈਂਡ ਦਾ ਤੇ ਦਬਕੇ ਦਾ ਕੰਮ ਮਿਲੂ ਇਹ ਵਾਲੇ ਪੀਸ ਦੇ ਉੱਪਰ ਤੁਹਾਨੂੰ। ਇਸ ਤਰ੍ਹਾਂ ਪੈਨਲਸ ਦੇ ਵਿੱਚ ਵੱਡੇ ਵੱਡੇ ਫਲਾਵਰਸ ਵੀ ਮਿਲਣਗੇ, ਜਿਹੜੇ ਕਿ ਸਾਰੇ ਦਬਕੇ ਤੇ ਹੈਂਡ ਦੇ ਨਾਲ ਆ। ਨੀਚੇ ਪੂਰੀ ਲੈਸ ਦਾ ਕੰਮ ਵੀ ਦਿੱਤਾ ਹੋਇਆ, ਲੈਸ ਜਿਹੜੀ ਲਟਕਣ ਵਾਲੀ ਪੂਰੀ ਚੱਲ ਰਹੀ ਆ ਟ੍ਰੈਂਡਿੰਗ ਦੇ ਵਿੱਚ, ਉਹ ਵੀ ਤੁਹਾਨੂੰ ਨਾਲ ਮਿਲੂਗੀ। ਬਾਹਾਂ ਦੇ ਉੱਪਰ ਵੀ ਸੇਮ ਕੰਮ ਮਿਲੂਗਾ। ਇਹਦਾ ਫਰੰਟ ਸੂਟ ਦਾ ਪੂਰਾ ਫੁੱਲ ਹੈਵੀ ਮਿਲੂਗਾ ਤੇ ਟੋਟਲੀ ਹੈਂਡ ਵਰਕ ਦੇ ਵਿੱਚ ਮਿਲੂਗਾ ਇਹ ਪੀਸ। ਆ ਲਓ ਜੀ, ਨਾਲ ਇਹਦੀ ਆਊਗੀ ਬਾਟਮ ਪਲੇਨ ਤੇ ਨਾਲ ਇਹਦੀ ਆਊਗਾ ਔਰਗੈਂਜ਼ਾ ਦਾ ਦੁਪੱਟਾ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੀ ਦੁਪੱਟਾ, ਫੋਰ ਸਾਈਡ ਲੈਸਿਸ ਦੇ ਨਾਲ, ਗੋਟਾ ਪੱਤੀ ਦੇ ਨਾਲ ਸਾਰਾ ਦੁਪੱਟਾ ਰੈਡੀ ਹੋਇਆ ਹੋਇਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੋਇਆ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਇਆ, ਤੁਸੀਂ ਫਟਾਫਟ ਉਹਦਾ ਸਕਰੀਨਸ਼ਾਟ ਲੈਣਾ ਤੇ ਆਰਡਰ ਕਰਨਾ। ਪ੍ਰਾਈਸ ਸਾਰੇ ਸੂਟਾਂ ਦਾ ਇੱਕੋ ਹੀ ਆ, ਸਕਰੀਨ ਤੇ ਸ਼ੋ ਹੋ ਗਿਆ ਹੋਣਾ। ਜਿਹੜੀਆਂ ਭੈਣਾਂ ਵੀਡੀਓ ਨੂੰ ਸਕਿਪ ਕਰਕੇ ਦੇਖਦੀਆਂ ਨੇ, ਉਹਨਾਂ ਨੂੰ ਪ੍ਰਾਈਸ ਨਹੀਂ ਪਤਾ ਲੱਗਦਾ, ਸੋ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਪ੍ਰਾਈਸ ਹਰ ਵੀਡੀਓ ਦੇ ਵਿੱਚ ਆਪਣਾ ਮੈਂਸ਼ਨ ਕੀਤਾ ਹੁੰਦਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਆ ਯਾਨੀ ਕਿ ਕਲੈਕਸ਼ਨ ਅੱਜ ਦੀ, ਤੇ ਸਾਰੇ ਨਿਊ ਡਿਜ਼ਾਈਨ ਰੈਡੀ ਹੋ ਕੇ ਆਏ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।